ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਜਿਹੜੀ ਪੱਤਾ ਲਪੇਟ ਸੁੰਡੀ ਹੈ, ਉਸ ਦਾ ਹੱਲ ਕਿਵੇਂ ਤੇ ਉਸ ਦੀ ਰੋਕਥਾਮ ਲਈ ਕਿਹੜੀਆਂ ਗੱਲਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਹਨ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਆਪਾਂ ਨੂੰ ਪਤਾ ਕਿਵੇਂ ਲੱਗੇਗਾ ਵੀ ਆਪਣੇ ਝੋਨੇ ਤੇ ਪੱਤਾ ਲਪੇਟ ਸੁੰਡੀ ਨੇ ਹਮਲਾ ਕੀਤਾ ਹੈ। ਜਿਵੇਂ ਕਿ ਇਸ ਦੇ ਨਾਮ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਪੱਤਿਆਂ ਨੂੰ ਲਪੇਟ ਦਿੰਦੀ ਹੈ ਤੇ ਜੇ ਪੱਤਿਆਂ ਦੇ ਅੰਦਰਲੇ ਹਰੇ ਮਾਦੇ ਹੁੰਦੇ ਆ, ਉਹਨਾਂ ਨੂੰ ਖਾਂਦੀ ਹੈ ਤੇ ਪੱਤਿਆਂ ਦੇ ਉੱਤੇ ਜਿਹੜੇ ਚਿੱਟੇ ਰੰਗ ਦੀਆਂ ਧਾਰੀਆਂ ਪੈਂਦੀਆਂ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਰੋਕਥਾਮ ਦੀ। ਜਦੋਂ ਆਪਾਂ ਨੂੰ ਲੱਗੇ ਵੀ ਪੱਤੀਆਂ ਦਾ ਜ਼ਿਆਦਾ ਨੁਕਸਾਨ ਕਰਦੇ ਹਨ, ਤਾਂ ਆਪਾਂ ਨੂੰ ਫਸਲ ਦੇ ਨਿਰਮਾਣ ਤੋਂ ਪਹਿਲਾਂ ਕੀੜੇ ਦਾ ਹਮਲਾ ਹੋਣ ਤੇ ਵੀਹ ਤੋਂ ਤੀਹ ਮੀਟਰ ਲੰਮੀ ਨਾਰੀਅਲ ਜਾਂ ਮੁੰਜ ਦੀ ਰੱਸੀ ਫਸਲ ਦੇ ਉੱਪਰਲੇ ਹਿੱਸੇ ਤੇ ਦੋ ਵਾਰੀ ਫੇਰਨੀ ਚਾਹੀਦੀ ਹੈ। ਤੇ ਪਹਿਲੀ ਵਾਰ ਕਿਆਰੇ ਦੇ ਇੱਕ ਸਿਰੇ ਤੋਂ ਦੂਸਰੇ ਸਿਰੇ ਤੇ ਜਾਓ ਤੇ ਫਿਰ ਉਨੀ ਪੈਰੀਂ ਰੱਸੀ ਫੇਰਦੇ ਵਾਪਸ ਮੁੜੋ। ਤੇ ਇੱਕ ਗੱਲ ਦਾ ਧਿਆਨ ਰੱਖੋ ਵੀ ਰੱਸੀ ਫੇਰਨ ਵੇਲੇ ਫਸਲ ਵਿੱਚ ਪਾਣੀ ਜ਼ਰੂਰ ਖੜ੍ਹਾ ਹੋਵੇ। ਤੇ ਹੁਣ ਆਪਾਂ ਤੁਹਾਨੂੰ ਕੁਝ ਕੀਟਨਾਸ਼ਕ ਦਵਾਈਆਂ ਦੀ ਗੱਲ ਕਰਾਂਗੇ। ਇਹਨਾਂ ਚੋਂ ਕਿਸੇ ਇੱਕ ਨੂੰ ਸੌ ਲੀਟਰ ਪਾਣੀ 'ਚ ਘੋਲ ਕੇ ਪ੍ਰਤੀ ਏਕੜ ਛਿੜਕੋ। ਇਹ ਦਵਾਈਆਂ ਹਨ ਜਿਵੇਂ ਅੱਸੀ ਮਿਲੀਲੀਟਰ ਇਕੋਟਿਨ ਪੰਜ ਪਰਸੈਂਟ, ਸੱਠ ਮਿਲੀਲੀਟਰ ਕੋਰਾਜਨ ਅਠਾਰਾਂ ਪੁਆਇੰਟ ਪੰਜ ਐਸ ਸੀ, ਵੀਹ ਮਿਲੀਲੀਟਰ ਫੇਮ ਚਾਰ ਸੌ ਅੱਸੀ ਐਸ ਸੀ, ਪੰਜਾਹ ਗ੍ਰਾਮ ਟਾਕੂਮੀ ਬੀ ਡਬਲਯੂ ਜੀ, ਇੱਕ ਸੌ ਸੱਤਰ ਗ੍ਰਾਮ ਮੋਰਟਰ ਪਝੱਤਰ ਐਸ ਸੀ ਜੀ, ਇੱਕ ਲੀਟਰ ਕੋਰੋਬਾਨ ਜਾਂ ਡਰਬਸਾਨ ਲੀਥਲ ਜਾਂ ਹੋਰ ਤਰ੍ਹਾਂ ਕਈ ਤਰ੍ਹਾਂ ਦੀਆਂ ਦਵਾਈਆਂ ਹਨ, ਇਹ ਪਾਉਣੀਆਂ ਚਾਹੀਦੀਆਂ ਹਨ। ਤਾਂ ਕਿਸਾਨ ਭਰਾਵੋ, ਇਹ ਤਰੀਕਾ ਅਪਣਾ ਕੇ ਦੇਖੋ ਤੇ ਤੁਹਾਡੇ ਝੋਨੇ ਨੂੰ ਇਸ ਦਾ ਹਮਲਾ ਨਹੀਂ ਹੋਵੇਗਾ ਤੇ ਤੁਹਾਡਾ ਝੋਨਾ ਬਚ ਜਾਵੇਗਾ। ਤੇ ਹੋਰ ਜਾਣਕਾਰੀ ਲਈ ਸਾਡੇ ਚੈਨਲ Agro Punjab ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਤੇ ਹੋਰ ਨਵੇਂ ਕਿਸਾਨ ਭਰਾਵਾਂ ਤੱਕ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਹੋਰ ਵੀਡੀਓ ਕਿਹੜੇ ਵਿਸ਼ੇ ਤੇ ਚਾਹੀਦੀ ਹੈ। ਧੰਨਵਾਦ।